ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਤੇ ਆਪਣਾ ਇੱਕ ਹੋਰ ਨਵੀਂ ਵੀਡੀਓ ਨਾਲ ਹੋ ਗਿਆ ਸਫ਼ਰ ਸਟਾਰਟ। ਆਪਾਂ ਹੁਣ ਵੀ ਪੈਦਲ ਚੱਲਾਂਗੇ ਤੇ ਫਿਰ ਮਿਲਦੇ ਹਾਂ ਤੁਹਾਨੂੰ ਰਸਤੇ 'ਚ। ਸੂਰਜ ਆ ਗਿਆ ਜੀ ਤੇ ਆਪਾਂ ਜਾ ਰਹੇ ਹਾਂ ਬਾਕਰਪੁਰ Sai Surinder Shah Ji ਨੂੰ ਮਿਲਣ ਵਾਸਤੇ। 4 ਦਿਨਾਂ ਦਾ ਟੋਟਲ ਸਾਡਾ ਇਹ ਸਫ਼ਰ ਹੈ। ਪੰਜਵੇਂ ਦਿਨ ਆਪਾਂ ਮਤਲਬ ਸੰਡੇ ਨੂੰ ਉੱਥੇ ਹੋਵਾਂਗੇ ਬਾਕਰਪੁਰ। ਤੇ ਜਿਹੜੇ ਵੀ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਹਨਾ, ਸਾਰੇ ਲਾਈਕ ਕਮੈਂਟ ਸ਼ੇਅਰ ਕਰਿਓ, ਅੱਗੇ ਵੀ ਸ਼ੇਅਰ ਕਰਿਓ ਹਨਾ, ਦੇਖਿਓ ਵੀ ਸਾਰੀ ਵੀਡੀਓ ਤੇ ਤੁਹਾਨੂੰ ਦਿਖਾਵਾਂਗੇ ਬਾਬਾ ਜੀ ਦੇ ਵੀ ਦਰਸ਼ਨ ਕਰਾਵਾਂਗੇ, ਦਰਬਾਰ ਦੇ ਵੀ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਹੁਣ ਅੱਗੇ ਅੱਗੇ ਕੀ ਕੀ ਚੱਲ ਰਿਹਾ ਹੈ, ਕਿੰਨੀਆਂ ਕਠਿਨਾਈਆਂ ਨੇ। ਪੈਦਲ ਯਾਤਰਾ ਹੈ, ਪੈਦਲ ਤੁਰ ਕੇ ਜਾ ਰਹੇ ਹਾਂ। ਮਹਿਲਾ ਚੌਂਕ। ਸਜੂਮਾ ਆ ਗਿਆ ਜੀ ਆਪਾਂ। ਹਾਂਜੀ, ਆਪਾਂ ਆ ਗਏ ਹੁਣ ਫੌਜੀ ਵੈਸ਼ਨੂੰ ਢਾਬੇ ਤੇ। ਪਿਛਲੀ ਵਾਰ ਵੀ ਜੇ ਬਾਕਰਪੁਰ ਜਾਂਦਿਆਂ ਤਾਂ ਤੁਸੀਂ ਪਹਿਲਾਂ ਵੀ ਅਸੀਂ ਗਏ ਸੀ ਨਾ ਪੈਦਲ ਯਾਤਰਾ, ਜੇ ਉਦੋਂ ਤੁਸੀਂ ਬਲੌਗ ਦੇਖਿਆ ਤਾਂ ਉਦੋਂ ਵੀ ਅਸੀਂ ਇਸੇ ਢਾਬੇ ਤੇ ਬੈਠ ਕੇ ਰੋਟੀ ਖਾਈ ਸੀ। ਔਰ ਇਹ ਸਾਡਾ ਪਹਿਲਾ ਸਟਾਪ ਹੈ ਔਰ ਅਸੀਂ ਬੈਠੇ ਹਾਂ। ਪਹਿਲਾਂ ਵਾਲੀ ਵਾਰ ਅਸੀਂ ਤਿੰਨ ਜਣੇ ਸੀ, ਹੁਣ ਅਸੀਂ ਦੋਨੇ ਮੀਆਂ ਬੀਬੀ। ਤੇ ਬਾਕੀ ਖਾਂਦੇ ਹਾਂ ਤਾਂ ਰੋਟੀ। ਉਹ ਬਣਾ ਰਿਹਾ ਚਾਹ ਚੋਬਰ, ਲੁੱਕ ਗਿਆ ਦੇਖ ਕੇ ਕੈਮਰੇ ਨੂੰ,
ਓਹ, ਕਾਹਤੇ ਲੁਕ ਗਿਆ ਤੈਨੂੰ ਦੇਖ ਕੇ?
ਸੰਗ ਗਿਆ, ਸੰਗ ਗਿਆ, ਉਹ ਕੈਮਰੇ ਤੋਂ ਪਿੱਛੇ ਹੋ ਗਿਆ।
ਹੂੰ।
ਖਾ ਕੇ ਦੋ ਦੋ ਪਰੌਂਠੇ ਘਰੋਂ ਹੀ ਲੈ ਕੇ ਆਏ ਸੀ ਜਿਹੜੇ ਅਸੀਂ, ਪੀ ਕੇ ਦੋ ਦੋ ਕੱਪ ਚਾਹ ਦੇ ਚੱਲ ਪਏ ਦੁਬਾਰੇ ਫਿਰ। ਤੇ ਫਿਰ ਹੁਣ ਤੁਹਾਨੂੰ ਦਿਖਾਉਂਦੇ ਹਾਂ ਘਰਾਚੋਂ, ਠੀਕ ਹੈ ਜੀ।
ਘਰਾਂ ਚ ਪਹੁੰਚਣ ਵਾਲੇ ਹੀ ਹੈ ਬਸ।
ਘਰਾਚੋਂ ਸਾਨੂੰ ਰਹਿ ਗਿਆ ਇੱਥੋਂ 4-5 ਕਿਲੋਮੀਟਰ ਸ਼ਾਇਦ, ਪੱਕਾ ਨਹੀਂ ਪਤਾ।
ਹੁਣ ਤਾਂ ਪੇਟ ਪੂਜਾ ਹੋ ਗਈ, ਛੇਤੀ ਪਹੁੰਚਾਂਗੇ।
ਤੇ ਪੇਟ ਪੂਜਾ ਹੋ ਗਈ, ਚੱਕਰ ਬਣ ਗਏ ਤੇ ਫਿਰ ਪਹੁੰਚਦੇ ਫਿਰ ਦਿਖਾਉਂਦੇ ਤੁਹਾਨੂੰ, ਠੀਕ ਹੈ ਜੀ, ਫਿਰ ਦਿਖਾਉਂਦੇ ਹਾਂ।
ਛੇਤੀ ਪਹੁੰਚਾਂਗੇ, ਪਹਿਲਾਂ ਥੱਕ ਗਏ।
ਲਓ ਜੀ, ਹੁਣ ਫਾਈਨਲੀ ਆ ਗਏ ਆਪਾਂ ਘਰਾਚੋਂ। ਤੇ ਲਓ ਜੀ, ਆਪਾਂ ਆ ਗਏ ਘਰਾਚੋਂ ਬੱਸ ਸਟੈਂਡ 'ਚ। ਹੁਣ ਇੱਥੇ ਅੱਧਾ ਕੁ ਘੰਟਾ ਵੇਟ ਰੈਸਟ ਕਰਾਂਗੇ, ਪੈਰਾਂ ਨੂੰ ਰੈਸਟ ਦੇਵਾਂਗੇ ਆਰਾਮ ਨਾਲ, ਕਿਉਂਕਿ ਉਰੇ ਕੁਰਸੀਆਂ ਕਲਸੀਆਂ ਲੱਗੀਆਂ ਹੋਈਆਂ ਨੇ, ਹਨਾ। ਤੇ ਬਾਕੀ ਤੁਹਾਨੂੰ ਪਤਾ ਹੀ ਹੋਣਾ ਵੀ ਭਗਵੰਤ ਮਾਨ ਨੇ ਇਹ ਸਾਰਾ ਬਣਾਇਆ ਹੋਇਆ ਹੈ, ਉਹਦੇ ਕਰਕੇ ਉਰੇ ਵਧੀਆ ਸੁਵਿਧਾ ਹੈ, ਲੱਗੀ ਹੋਏ ਨੇ, ਹਨਾ, ਵਧੀਆ ਥਾਂ 'ਤੇ ਲਾਏ ਹੋਏ ਆ। ਤੇ ਹੁਣ ਅੱਧਾ ਘੰਟਾ ਕਰਾਂਗੇ ਰੈਸਟ, ਫਿਰ ਉਸ ਤੋਂ ਬਾਅਦ ਸਫ਼ਰ ਕਰਾਂਗੇ ਰਾਜ ਜਾਰੀ ਤੇ ਦਿਖਾਵਾਂਗੇ ਅਗਲਾ ਸ਼ਹਿਰ ਤੁਹਾਨੂੰ ਭਵਾਨੀਗੜ੍ਹ। ਜਿੱਥੇ ਤੱਕ ਅੱਜ ਜਾਂਦਾ ਹੋਇਆ ਉੱਥੇ ਤੱਕ ਜਾਂਦੇ ਹੋਏ ਉੱਥੇ ਤੱਕ ਜਾਵਾਂਗੇ। ਹਾਂਜੀ, ਰੈਸਟ ਰੁਸਟ ਕਰ ਲਈ ਆਪਾਂ ਨੇ। ਸਾਹਮਣੇ ਉਹ ਬੱਸ ਸਟੈਂਡ 'ਚ ਸੀਗਾ ਜਿਹੜਾ ਸਾਹਮਣੇ ਆ, ਦਿਖਾਵਾਂ ਤੁਹਾਨੂੰ, ਆਹ ਸੀਗਾ। ਤੇ ਇਹ ਬੱਸ ਸਟੈਂਡ ਨਵਾਂ ਬਣਿਆ ਹੋਇਆ, ਤਾਂ ਕਰਕੇ ਅਸੀਂ ਫਿਰ ਇੱਧਰ ਆ ਗਏ ਸੀ ਰੈਸਟ ਕਰਨ ਵਾਸਤੇ। ਭਗਤ ਪੂਰਨ ਬੱਸ ਸਟੈਂਡ ਘਰਾਚੋਂ ਨਵਾਂ ਬਣਿਆ, ਬਹੁਤ ਸੋਹਣਾ ਇਹ ਵੀ। ਤੇ ਉਧਰ ਲਾਇਬ੍ਰੇਰੀ ਵੀ ਹੈ। ਤੇ ਹੁਣ ਚੱਲਦੇ ਹਾਂ ਫਿਰ ਆਪਾਂ, ਠੀਕ ਹੈ ਜੀ, ਫਿਰ ਕਰਦੇ ਹਾਂ ਸਫ਼ਰ, ਫਿਰ ਨਹੀਂ ਇਹ ਤੋਂ ਬਾਅਦ ਹੋਰ ਗਰਮੀ ਵੱਧ ਜੂਗੀ। ਲਓ ਜੀ, ਆਪਾਂ ਪਹੁੰਚ ਗਏ ਭਵਾਨੀਗੜ੍ਹ। ਇੱਧਰ ਭਵਾਨੀਗੜ੍ਹ ਹੈ ਤੇ ਇਹ ਆ ਗਿਆ, ਇੱਧਰ ਹੈਗਾ ਸੰਗਰੂਰ। ਆਪਾਂ ਪਹੁੰਚ ਗਏ ਭਵਾਨੀਗੜ੍ਹ ਦੇ ਵਿੱਚ ਜਮਾਂ, ਹਨਾ। ਰਸ਼ ਧੁੱਪ ਕਰਕੇ ਘੱਟ ਹੈ, ਨਹੀਂ ਤਾਂ ਇੱਥੋਂ ਲੰਘਣ ਦਾ ਰਸਤਾ ਨਹੀਂ ਹੁੰਦਾ, ਮਸਾਂ ਟੀ ਟੀ ਟਾਂ ਟਾਂ ਕਰਕੇ ਲੰਘਦੇ ਆ ਲੋਕ। ਤੇ ਬਸ ਹਾਲੇ ਤਾਂ ਬੱਸ ਸਟੈਂਡ ਤੋਂ ਪਿੱਛੇ ਆ।
ਰੈਸਟ ਵੀ ਤਾਂ ਹੈ ਜ਼ਰੂਰੀ ਆ, ਲਗਾਤਾਰ ਤੁਰਿਆ ਵੀ
ਲਗਾਤਾਰ ਤੁਰਨ ਨਾਲ ਕਹਿੰਦੇ ਵੀ ਥੱਕ ਨਾ ਜਾਈਏ, ਤਾਂ ਕਰਕੇ ਉਹ ਹੋ ਰਿਹਾ, ਰੈਸਟ ਲੈ ਲੈ ਕੇ ਚੱਲੇ ਹਨਾ। ਧੁੱਪ ਬਹੁਤ ਹੋ ਗਈ, 2:30 ਦਾ ਟਾਈਮ, 2:30 ਦਾ ਟਾਈਮ ਹੋ ਗਿਆ। ਭਵਾਨੀਗੜ੍ਹ ਟੱਪਿਆ ਜੀ, ਜਿਹੜੀ ਰੋਡ ਦੀ ਆਵਾਜ਼ ਹੈ ਉਹਦੇ ਲਈ ਮਾਫੀ ਪਹਿਲਾਂ ਹੀ, ਟਰੱਕ ਬਾਈ। ਤੇ ਹੁਣ ਬੰਦੇ ਸਾਡੇ ਨੇ ਚੰਨੋ ਗੁਰੂ ਘਰ 'ਚ ਪੁੱਛ ਲਿਆ ਨਾ, ਉੱਥੇ ਆਪਾਂ ਸਟੇ ਕਰਾਂਗੇ ਤੇ ਅੱਜ ਰਾਤ ਨੂੰ ਉੱਥੇ ਹੀ ਰਹਾਂਗੇ ਗੁਰੂ ਘਰ 'ਚ ਹੀ। ਤੇ ਸਵੇਰੇ 4 ਵਜੇ ਉੱਠ ਕੇ ਨਹਾ ਧੋ ਕੇ ਫਿਰ ਜਾਵਾਂਗੇ ਦੁਬਾਰਾ ਫਿਰ ਅਗਲੇ ਸਫ਼ਰ 'ਤੇ। ਤੇ ਫਿਰ ਬਾਕੀ ਦੇਖਦੇ ਹਾਂ ਅੱਗੇ ਜਾ ਕੇ ਕਿੱਥੇ ਰੁਕਦੇ ਹਾਂ ਕਿੱਥੇ ਨਹੀਂ, ਤੇ ਚੱਲਦੇ ਹਾਂ ਫਿਰ। ਧੁੱਪ ਜ਼ਿਆਦੇ ਸੀ, ਵੀਡੀਓ ਤਾਂ ਨਹੀਂ ਬਣਾਈ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਅਗਲਾ ਦਿਨ ਸਟਾਰਟ ਹੋ ਗਿਆ ਤੇ ਗੁਰੂ ਘਰ 'ਚ ਅਸੀਂ ਪਹੁੰਚ ਗਏ ਸੀਗੇ ਔਰ ਕਮਰਾ ਸਾਨੂੰ ਮਿਲ ਗਿਆ ਸੀਗਾ। ਤੁਹਾਨੂੰ ਗੁਰੂ ਘਰ ਵੀ ਦਿਖਾਵਾਂਗੇ, ਦਰਸ਼ਨ ਕਰਾਵਾਂਗੇ ਬਾਬੇ ਦੇ। ਔਰ ਸਵੇਰ ਸਵੇਰ ਦਾ ਟਾਈਮ, ਸੂਰਜ ਆ ਚੁੱਕਿਆ ਜੀ ਤੇ ਗੁਰੂ ਘਰ ਦੇ ਦਰਸ਼ਨ ਕਰ ਲਓ। ਜਿਹੜੇ ਇੱਥੇ ਗ੍ਰੰਥੀ ਸਿੰਘ ਸੀਗੇ ਉਹ ਵੀ, ਤੇ ਜਿਹੜੇ ਬਾਬਾ ਆਪਣੇ ਆਪਾਂ ਕਹਿ ਦਿੰਦੇ ਹਾਂ ਡਾਲੀ ਵਾਲਾ ਬਾਬਾ ਨਾ, ਜਿਹੜਾ ਲੰਗਰ ਸਾਂਭਦਾ ਹੈ ਨਾ, ਉਹ ਵੀ ਮਤਲਬ ਬਾ ਕਮਾਲ ਹੁੰਦਾ। ਅਸੀਂ ਉਮੀਦ ਹੀ ਨਹੀਂ ਕੀਤੀ ਸੀ ਵੀ ਇੰਨਾ ਉਹ ਹੋਊਗਾ ਕਿ ਨਹੀਂ।
ਨਾ, ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਵਧੀਆ ਸੀ।
ਹਨਾ?
ਹਾਂ।
ਤੇ ਹੁਣ ਨਿਕਲੇ ਅਸੀਂ ਦੁਬਾਰੇ ਸਫ਼ਰ ਨੂੰ।
ਹਾਂ।
ਦੇਖ ਲਓ, ਮਾਰਕੀਟ ਹਲੇ ਫਿਲਹਾਲ ਕਲੋਜ਼ ਹੈ ਸਾਰੀ।
ਆ ਜਾਓ।
ਇਹ ਖੁੱਲੀਆਂ ਹਲੇ ਦੁਕਾਨਾਂ ਦੋ ਚਾਰ ਕਾ। ਜਾਣਾ ਅਸੀਂ ਇੱਧਰ ਨੂੰ ਹੈ। ਲਓ ਵੀ, ਆਪਣੀ ਅੱਜ ਦੇ ਦਿਨ ਦੀ, ਮਤਲਬ ਦੂਜੇ ਦਿਨ ਦੀ ਪਹਿਲੀ ਬ੍ਰੇਕ ਰੈਸਟ। ਤੇ ਗਰਮੀ ਅੱਜ ਬਹੁਤ ਹੈ। ਕੱਲ੍ਹ ਤਾਂ ਸਵੇਰੇ ਬਹੁਤ ਵਧੀਆ ਮੌਸਮ ਸੀਗਾ। ਇੱਕ ਥੋੜ੍ਹਾ ਜਿਹਾ ਅਸੀਂ ਲੇਟ ਤੁਰੇ ਕਿਉਂਕਿ ਅੱਜ ਅਸੀਂ ਨੇ 30 ਕੁ ਕਿਲੋਮੀਟਰ ਦੇ ਫਾਸਲਾ ਕੱਢਣਾ ਹੈ। ਕੱਲ੍ਹ ਅਸੀਂ 50 ਕੱਢਿਆ, 50 ਤੇ 30 80 ਹੋ ਜਾਣਗੇ ਤੇ ਟੋਟਲ ਆਪਾਂ ਨੇ 130 ਕੇ ਚੱਲਣਾ ਹੈ। ਤੇ ਉਹਦੇ ਕਰਕੇ ਅਸੀਂ ਹੁਣ ਸਲੋਅ ਵੀ ਚੱਲ ਰਹੇ ਹਾਂ ਥੋੜ੍ਹਾ ਜਿਹਾ। ਬਾਕੀ ਪਰਮੇਸ਼ਰ ਦਰਬਾਰ ਪਹੁੰਚਣ ਵਾਲੇ ਹਾਂ। ਹੁਣ ਆਪਾਂ ਆ ਗਏ ਭੇੜਪੁਰਾ, ਵਿਚਾਲੇ ਪਿੰਡ ਆਉਂਦਾ ਇੱਕ, ਬਸ ਨਾਲ ਹੀ ਹੈ, ਸਾਹਮਣੇ ਹੀ। ਇੱਧਰ ਦਿਖਦਾ ਨਹੀਂ ਹੈਗਾ ਕਿਉਂਕਿ ਦਰਖਤ ਨੇ ਨਾ ਇਹਦੇ। ਬਸ ਅੱਧਾ ਕੁ ਕਿਲੋਮੀਟਰ ਅੱਗੇ ਜਾ ਕੇ ਪਰਮੇਸ਼ਰ ਦਰਬਾਰ ਹੈ ਤੇ ਬਸ ਪਹੁੰਚਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ, ਪਰਮੇਸ਼ਰ ਦਰਬਾਰ ਦੇ ਵੀ ਦਰਸ਼ਨ ਕਰਾਉਣੇ। ਲਓ ਜੀ, ਪਹੁੰਚ ਗਏ ਆਪਾਂ ਪਰਮੇਸ਼ਰ ਦਰਬਾਰ ਗੁਰੂ ਘਰ ਤੇ ਹੁਣ ਚੱਲਦੇ ਹਾਂ ਅੰਦਰ, ਚੱਲਦੇ ਹਾਂ ਅੰਦਰ ਤੇ ਪ੍ਰਸ਼ਾਦਾ ਪਾਣੀ ਛਕਦੇ ਹਾਂ, ਥੋੜ੍ਹਾ ਰੈਸਟ ਕਰਦੇ ਹਾਂ, ਫਿਰ ਚੱਲਾਂਗੇ ਅੱਗੇ ਨੂੰ। ਠੀਕ ਹੈ ਜੀ।
ਹੁਣ ਕਰਾਉਣੇ ਆਪਾਂ ਜੋੜੇ ਜਮਾ ਤੇ ਫਿਰ ਚੱਲਾਂਗੇ ਦਰਬਾਰ ਸਾਹਿਬ, ਮੱਥਾ ਟੇਕ ਕੇ ਫਿਰ ਲੰਗਰ ਪਾਣੀ ਛਕਾਂਗੇ।
ਆਪਾਂ ਆ ਗਏ ਸੀ ਪਰਮੇਸ਼ਰ ਦਵਾਰ ਤੇ ਹੁਣ ਇਹ 3-4 ਘੰਟੇ ਵਾਸਤੇ ਅਸੀਂ ਲੈ ਲਿਆ ਸੀ ਕਮਰਾ, ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਕਿਉਂਕਿ ਰੈਸਟ ਕਰਨੀ ਸੀ ਦੁਬਾਰਾ ਫਿਰ। ਜਿਹੜੀ ਰਾਤ ਵਾਲੀ ਨੀਂਦ ਸੀ, ਥਕਾਵਟ ਸੀ ਕੱਲ੍ਹ ਵਾਲੀ 50 ਕਿਲੋਮੀਟਰ ਚੱਲ ਕੇ, ਉਹ ਹੁਣ ਬਿਲਕੁਲ ਉਤਰ ਗਿਆ ਨਾ, ਜਮ੍ਹਾਂ ਓਕੇ ਹੈਗਾ। ਤੇ ਫਿਰ ਹੁਣ ਅੱਗੇ ਚੱਲਦੇ ਹਾਂ ਤੇ ਇਸ ਵੀਡੀਓ ਨੂੰ ਦਿੰਦੇ ਹਾਂ ਇੱਥੇ ਵਿਸ਼ਰਾਮ ਔਰ ਇਹਦੇ ਨੇ ਤੁਸੀਂ ਦੇਖੋ, ਫਿਰ ਉਸ ਤੋਂ ਬਾਅਦ ਅਗਲੀ ਆਪਾਂ ਸਟਾਰਟ ਕਰਾਂਗੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਸ਼ੁਕਰੀਆ, ਮਿਹਰਬਾਨੀ। ਦੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।